ਤਿੰਨ ਆ ਰਾਣੀਆਂ ਕਹਾਣੀ ਅੰਮ੍ਰਿਤਕੌਰ ਉਸਨੇ ਚ ਬੱਚੇ ਵਿੱਚੋਂ ਪਾਣੀ ਦਾ ਬੁੱਕ ਭਰ ਕੇ ਆਪਣੇ ਮੂੰਹ ਤੇ ਮਾਰਿਆ ਗਗਨ ਨੇ ਦੇਖਿਆ ਕਿ ਅੱਜ ਫਿਰ ਉਹਨਾਂ ਦੀ ਮਾਂ ਦੀਆਂ ਅੱਖਾਂ ਵਿੱਚ ਅਥਰੂ ਸਨ ਕਈ ਵਾਰ ਜੀਤਾ ਸੋਚਦੀ ਜੇ ਰੱਬ ਉਸ ਨੂੰ ਪੁੱਤਰ ਦੇ ਦਿੰਦਾ ਆਪਣੇ ਮਾਪਿਆਂ ਦਾ ਸਹਾਰਾ ਬਣਦਾ ਉਸ ਦੀਆਂ ਧੀਆ ਵੀ ਰਖੜੀ ਬੰਨਣ ਲਈ ਦੂਜੇ ਘਰਾਂ ਵੱਲ ਨਾ ਝਾਕਦੀਆਂ ਭਾਵੇਂ ਧੀਆ ਪੜ੍ਹਾਈ ਕਰਨ ਦੇ ਨਾਲ-ਨਾਲ ਆਪਣੇ ਮਾਪਿਆਂ ਦਾ ਹਰ ਤਰ੍ਹਾਂ ਦੇ ਕੰਮਾਂ ਵਿੱਚ ਹੱਥ ਵਟਾਉਂਦੀਆਂ ਇਤੋਂ ਤੱਕ ਕਿ ਮੋਟਰਸਾਈਕਲ ਅਤੇ ਟਰੈਕਟਰ ਚਲਾਉਣਾ ਵੀ ਸਿੱਖ ਲਿਆ ਸੀ ਵੱਡੀਆਂ ਕੁੜੀਆਂ ਨੇ ਤਾਂ ਲੋਡ ਪੈਣ ਤੇ ਆਪਣੇ ਪਿਓ ਦੀ ਮਦਦ ਵੀ ਕਰਦੀਆਂ ਸਨ ਪਰ ਪਤਾ ਨਹੀਂ ਕਿਉਂ ਕਿਸੇ ਵੀ ਦਿਨ ਤੇ ਹਾਲ ਤੇ ਉਸ ਦੀ ਮਾਂ ਉਦਾਸ ਹੋ ਜਾਂਦੀ। ਭਾਵੇਂ ਦੁਨੀਆ ਸਾਹਮਣੇ ਇਹ ਆਖ ਦਿੰਦੀ ਮੇਰੀਆਂ ਤਾਂ ਧੀਆਂ ਹੀ ਪੁੱਤਾਂ ਵਰਗੀਆਂ ਨੇ ਪਰ ਲੋਕਾਂ ਦੀਆਂ ਗੱਲਾਂ ਸੁਣ ਕੇ ਉਸ ਦਾ ਅੰਦਰਲਾ ਇਸ ਗੱਲ ਨੂੰ ਸਵੀਕਾਰਨ ਤੋਂ ਇਨਕਾਰੀ ਹੋ ਜਾਂਦਾ। ਧੀਆ ਜਵਾਨ ਹੋ ਚੱਲੀਆਂ ਸਨ ਪਰ ਮਨ ਹੀ ਮਨ ਅਜੇ ਵੀ ਰੱਬ ਨੂੰ ਲਾਂਬਾ ਦਿੰਦੀ। ਮੇਰੇ ਲਈ ਹੀ ਤੇਰੇ ਘਰ ਘਾਟਾ ਪੈ ਗਿਆ ਸੀ ਫਿਰ ਆਪਣੇ ਆਪ ਨੂੰ ਸਮਝਾਉਂਦੀ ਜਿਨ੍ਹਾਂ ਦੇ ਘਰ ਕੁਝ ਵੀ ਨਹੀਂ ਹੁੰਦਾ ਉਹ ਧੀਆਂ ਨੂੰ ਵੀ ਤਰਸਦੇ ਨੇ ਉਹ ਕਿੱਧਰ ਜਾਣ ਵਿਚਾਰੇ ਫਿਰ ਰੱਬ ਦਾ ਸ਼ੁਕਰ ਕਰਦੀ ਵਿਹਾਰ ਤੇ ਹਾਲ ਤੇ ਉਹਦਾ ਮਨ ਡੋਬੇ ਸੋਕੇ ਹੁੰਦਾ ਰਹਿੰਦਾ ਕਦੇ ਸੋਚਦੀ ਆਪ ਤਾਂ ਬੰਦਾ ਜ਼ਿੰਦਗੀ ਕੱਟ ਲੈਂਦੇ ਔਖਾ ਸੌਕਾ ਹੋ ਕੇ ਪਰ ਕਈ ਵਾਰੀ ਲੋਕਾਂ ਦੀਆਂ ਗੱਲਾਂ ਮਰਨ ਹਾਰੇ ਕਰ ਦਿੰਦੀਆਂ ਨੇ ਜੂਨ ਮਹੀਨੇ ਦੀ ਤਾਂ ਗੱਲ ਹੈ ਛੁੱਟੀਆਂ ਵਿੱਚ ਵਿਚਾਰ ਲਈ ਕੁੜੀ ਨੇ ਜਿੱਦ ਫੜੀ ਕਿ ਨਾਨਕੇ ਜਾਣੇ ਜੀਤਾ ਉਸ ਨੂੰ ਆਪਦੇ ਪੇਕੇ ਛੱਡਾਈ। ਉਥੇ ਹਮਦਰਦ ਔਰਤਾਂ ਨੇ ਇਹੋ ਜਿਹੀ ਹਮਦਰਦੀ ਦਿਖਾਈ ਕਿ ਕੁੜੀ ਘੜਾ ਕੇ ਰੋਣਾ ਨਾ ਹਟੇ। ਇਕੋ ਹੀ ਰਾਤ ਲਈ ਸਾਨੂੰ ਵੀਰ ਚਾਹੀਦੇ। ਜੀਤਾ ਨੇ ਬਥੇਰਾ ਬੁੱਕਲ ਵਿੱਚ ਲੈ ਲੈ ਸਮਝਾਇਆ, ਤੁਸੀਂ ਮੇਰੇ ਲਈ ਪੁੱਤਾਂ ਵਰਗੀਆਂ ਹੋ। ਹੈ ਤਾਂ ਨਹੀਂ, ਵਰਗੀਆਂ ਹੀ ਆ ਨਾ। ਮਾਂ ਇੱਕ ਗੱਲ ਦੱਸ, ਅਸੀਂ ਤੇਰੇ ਬੱਚੇ ਨਹੀਂ ਜਾਂ ਅਸੀਂ ਤੇਰੇ ਜਵਾਕ ਨਹੀਂ। ਕੁੜੀ ਨੇ ਰੋਂਦਿਆਂ ਹੀ ਪੁੱਛਿਆ, "ਹਾਂ ਪੁੱਤ, ਤੁਸੀਂ ਮੇਰੇ ਬੱਚੇ ਹੋ?" ਮਾ ਨੇ ਪੁcjਕਾਰਦਿਆਂ ਆਖਿਆ ਸੀ ਫੇਰ ਉਥੇ ਨਾਨੀਆ ਮਾਮੀਆ ਇਹ ਕਿਉਂ ਆਖਦਿਆਂ ਸਨ ਕਿ ਰੱਬ ਜੀਤਾ ਨੂੰ ਇੱਕ ਜਵਾਬ ਦੇ ਦਿੰਦਾ ਜੀਤਾ ਨੂੰ ਸਾਰੀ ਗੱਲ ਸਮਝ ਆਈ ਕਿ ਕਈ ਵਾਰੀ ਪਿਆਰ ਅਤੇ ਹਮਦਰਦੀ ਕਰਨ ਵਾਲਿਆਂ ਨੂੰ ਪਤਾ ਨਹੀਂ ਲੱਗਦਾ ਕਿ ਉਹ ਜਿਹੜੀ ਗੱਲ ਆਖ ਕੇ ਅਣਪਾਤਾ ਤੇ ਹਮਦਰਦੀ ਜਤਾ ਰਹੇ ਹਨ ਉਹ ਸਾਹਮਣੇ ਵਾਲੇ ਤੇ ਕਿੱਥੇ ਸੱਟ ਮਾਰੂ ਉਸਨੇ ਮਸਾਂਤੀ ਨੂੰ ਸਮਝਾ ਬੁਝਾ ਕੇ ਚੁੱਪ ਕਰਾਇਆ ਕਿ ਪੁਰਾਣੇ ਬਜ਼ੁਰਗ ਪੁੱਤਾਂ ਨੂੰ ਜ਼ਿਆਦਾ ਅਹਿਮਤ ਦਿੰਦੇ ਸਨ ਪਰ ਹੁਣ ਸਮਾਂ ਬਦਲ ਗਿਆ ਹੁਣ ਤਾਂ ਪੁੱਤਾਂ ਵਾਲੇ ਔਕੇ ਹੋਏ ਆ ਆਖ ਦਿੰਦੇ ਨੇ ਇਹਦੇ ਨਾਲ ਉਹ ਤਾਂ ਰੱਬ ਧੀ ਦੇ ਦਿੰਦਾ ਧੀਾਂ ਦੀ ਵੀ ਪੁੱਤਾਂ ਜਿੰਨੀ ਹੀ ਲੋੜ ਹੁੰਦੀ ਏ ਹਰ ਘਰ ਵਿੱਚ ਧੀ ਨੂੰ ਤਾਂ ਸਮਝਾ ਲਿਆ ਔਕੀ ਸੌਕੀ ਹੋ ਕੇ ਪਰ ਆਪ ਅੰਦਰ ਜਾ ਕੇ ਰੋ ਪਈ ਮਨੋਮਨੀ ਰੱਬ ਨੂੰ ਉਲੰਬੇ ਫੇਦ ਸ਼ੁਰੂ ਹੋ ਗਏ ਵੱਡੀ ਧੀ ਮਾਂ ਦੇ ਪਿੱਛੇ ਹੀ ਚਲੀ ਗਈ ਜੀਤਾ ਨੇ ਦੇਖ ਲਿਆ ਮੋਹੇ ਵਾਲੀ ਪੇਠ ਕਰਕੇ ਪੇਟੀ ਉੱਤੇ ਪਏ ਕੱਪੜੇ ਠੀਕ ਕਰਨ ਲੱਗ ਪਈ। ਗਗਨ ਦਾ ਦਿਲ ਤਾਂ ਕਰਦਾ ਸੀ ਮਾਂ ਦੇ ਹੰਝੂ ਪੂੰਝੇ ਅਤੇ ਜਫੀ ਪਾਵੇ। ਪਰ ਉਸ ਨੂੰ ਪਤਾ ਸੀ ਕਿ ਇਸ ਤਰ੍ਹਾਂ ਕਰਨ ਨਾਲ ਮਾਂ ਨੇ ਹੋਰ ਵੱਧ ਰੋਣਾ ਸੀ। ਉਸੇ ਸਖਤ ਜਿਹੇ ਲਹਿਜੇ ਨਾਲ ਮਾਂ ਨੂੰ ਆਖਿਆ, "ਮਾਂ, ਡਰਾਮੇ ਕਰਨ ਦੀ ਲੋੜ ਨਹੀਂ। ਮੈਨੂੰ ਪਤਾ ਤੂੰ ਅੰਦਰ ਰੋਣ ਆਈ ਏ। ਮੈਂ ਕਿਉਂ ਰੋਣੇ? ਮੈਂ ਤਾਂ ਕੱਪੜੇ ਸਾਂਭਣ ਆਈ ਸੀ ਅੰਦਰ।" ਜੀਤਾ ਨੇ ਆਪਣੇ ਆਪ ਨੂੰ ਸੰਭਾਲਦਿਆਂ ਕਿਹਾ, ਕੁੜੀ ਬਾਹਰ ਆਪਣੀ ਛੋਟੀ ਭੈਣ ਕੋਲ ਚਲੀ ਗਈ ਉਹ ਅਜੇ ਵੀ ਅੱਖਾਂ ਭਰੀ ਬੈਠੀ ਸੀ ਤੈਨੂੰ ਚੈਨ ਆ ਗਿਆ ਹੁਣੇ ਮਾਂ ਨੂੰ ਰੋਆ ਕੇ ਤੂੰ ਇੰਨੀ ਵੱਡੀ ਹੋ ਗਈ ਪਰ ਤੈਨੂੰ ਅਕਲ ਨਹੀਂ ਆਉਣੀ ਤੈਨੂੰ ਪਤਾ ਤਾਂ ਹੈ ਮਾਂ ਆਪ ਕਿੰਨੀ ਔਖੀ ਹੋ ਜਾਂਦੀ ਹੈ ਕਿ ਆਪਣੇ ਕੋਈ ਵੀਰ ਨਹੀਂ ਇਹ ਕਿਤੋਂ ਦੁਕਾਨ ਤੋਂ ਮਿਲਣ ਵਾਲੀ ਚੀਜ਼ ਹੈ ਬਈ ਜੋ ਮਾਂ ਤੈਨੂੰ ਲੈ ਦਊਗੀ ਪਰ ਉਥੇ ਨਾਨੀ ਦੀਆਂ ਸਹੇਲੀਆਂ ਆਖਦੀਆਂ ਸੀ ਮੈਂ ਜਦੋਂ ਨਾਨੀ ਨਾਲ ਗੁਰਦੁਆਰੇ ਗਈ ਸੀ ਕੁੜੀ ਨੇ ਰੋਂਦੜ ਜਿਹੀ ਆਵਾਜ਼ ਵਿੱਚ ਆਖਿਆ ਫਿਰ ਕੀ ਹੋ ਗਿਆ ਬੁੜੀਆਂ ਕਹਿੰਦੀਆਂ ਹੀ ਹੁੰਦੀਆਂ ਨੇ ਚੁੱਪ ਕਰਕੇ ਸੁਣ ਲੈਂਦੀ ਉੱਥੇ ਹੀ ਛਾੜ ਕੇ ਆ ਜਾਂਦੀ ਮੈਨੂੰ ਦੇਖ ਕੇ ਵੀ ਤਾਂ ਕਹਿੰਦੀਆਂ ਹੀ ਹੁੰਦੀਆਂ ਨੇ ਮੈਂ ਕਦੇ ਮਾਂ ਨੂੰ ਦੱਸਿਆ ਮਾਂ ਤਾਂ ਪਹਿਲਾਂ ਹੀ ਵਿਚਾਰੀ ਬਣੀ ਰਹਿੰਦੀ ਏ ਗगन ਨੇ ਨਿੱਕੀ ਨੂੰ ਕਾफी ਝੜਕਿਆ ਸੀ ਉਸ ਵੇਲੇ ਉਸ ਤੋਂ ਬਾਅਦ ਨਿੱਕੀ ਨੇ ਕਦੇ ਵੀ ਮਾਂ ਨੂੰ ਵੀਰ ਬਾਰੇ ਕੋਈ ਵੀ ਗੱਲ ਨਹੀਂ ਆਖੀ ਗगन ਹਮੇਸ਼ਾ ਇਸ ਗੱਲ ਦਾ ਵਿਰੋਧ ਕਰਦੀ ਸੀ ਜਦੋਂ ਕੁੜੀ ਮੁੰਡੇ ਵਿੱਚ ਫਰਕ ਸਮਝਿਆ ਜਾਂਦਾ ਅੱਜ ਉਸਨੇ ਨਿੱਕੀ ਨੂੰ ਆਖਿਆ ਕਿ ਮਾਂ ਦੀ ਉਦਾਸੀ ਦੂਰ ਕਰਨੀ ਹੈ ਕਿਸੇ ਤਰੀਕੇ ਨਾਲ ਉਹ ਅਜੇ ਸਕੀਮ ਬਣਾ ਹੀ ਰਹੀਆਂ ਸਨ ਕਿ ਗਵਾਂਢ ਵਿੱਚ ਰਹਿੰਦੀ ਤਾਈ ਉਹਨਾਂ ਦੇ ਘਰ ਆਈ ਉਸਨੇ ਚਾਰ ਕੋ ਵਰਿਆਂ ਦੀ ਪੋਤੀ ਨੂੰ ਮੋਢੇ ਲਾਇਆ ਹੋਇਆ ਸੀ ਜੋ ਬਿਮਾਰ ਸੀ ਉਹ ਵੇੜੇ ਵਿੱਚ ਇੱਧਰ ਉੱਧਰ ਨਿਗਾ ਮਾਰਦਿਆਂ ਬੋਲੀ ਤੁਹਾਡਾ ਪਾਪਾ ਕਿੱਥੇ ਹੈ ਉਹ ਤਾਂ ਖੇਤ ਨੇ ਤਾਈ ਕੰਮ ਸੀ ਕੋਈ ਗਗਨ ਨੇ ਪੁੱਛਿਆ ਹਾਂ ਸ਼ਹਿਰ ਜਾਣਾ ਸੀ ਕੁੜੀ ਦਾ ਤਾਪ ਨਹੀਂ ਉਤਰਦਾ ਪਿੰਡ ਵਾਲਾ ਡਾਕਟਰ ਕਹਿੰਦਾ ਸ਼ਹਿਰ ਲੈ ਜਾ ਵੀਰਾ ਕਿੱਥੇ ਐ ਨਿੱਕੀ ਨੇ ਪੁੱਛਿਆ ਉਹ ਤਾਂ ਤੜਕੇ ਹੀ ਰੱਜ ਕੇ ਬੈਠ ਜਾਂਦੇ ਜੇ ਕਿਸੇ ਕਰਮ ਦਾ ਹੁੰਦਾ ਤਾਂ ਆਪੇ ਨਾ ਲੈ ਜਾਂਦਾ ਆਪਦੀ ਧੀ ਨੂੰ ਉਸ ਦੀਆਂ ਅੱਖਾਂ ਪਰ ਆਈਆਂ ਇੱਕ ਮਿੰਟ ਰੁਕੋ ਆਖ ਕੇ ਗगन ਅੰਦਰ ਗਈ ਜਦੋਂ ਉਹ ਬਾਹਰ ਆਈ ਤਾਂ ਉਸਦੇ ਹੱਥ ਵਿੱਚ ਸਕੂਟੀ ਦੀ ਚਾਪੀ ਸੀ ਧਿਆਨ ਨਾਲ ਜਾਣਾ ਪੁੱਤ ਅੰਦਰੋਂ ਜੀਤਾ ਦੀ ਆਵਾਜ਼ ਆਈ ਉਸ ਨੇ ਸਕੂਟੀ ਸਟਾਰਟ ਕੀਤੀ ਅਤੇ ਬੋਲੀ ਆਓ ਚੱਲੀਏ ਤਾਈ ਤਾਈ ਆਪਣੀ ਪੋਤੀ ਨੂੰ ਚੰਗੀ ਤਰ੍ਹਾਂ ਗੋਦ ਵਿੱਚ ਲੈ ਕੇ ਬੈਠ ਗਈ ਅਤੇ ਸੋ ਸੋ ਅਸੀਸਾਂ ਦਿੱਤੀਆਂ। ਤੁਹਾਡੇ ਪਾਪੇ ਨੇ ਵੀ ਜੂਣ ਜੋਗੇ ਨੇ ਕਦੇ ਨਹੀਂ ਕਿਸੇ ਕੰਮ ਨੂੰ ਜਵਾਬ ਦਿੱਤਾ। ਤਾਈ ਦੀ ਗੱਲ ਸੁਣ ਕੇ ਗगन ਨੂੰ ਮਾਣ ਮਹਿਸੂਸ ਹੋਇਆ। ਤਾਈ ਅੱਗੋਂ ਸੜਕ ਟੁੱਟੀ ਏ, ਘੁੱਟ ਕੇ ਹੱਥ ਪਾ ਲੋ। ਮੈਨੂੰ ਪਤਾ ਏ ਪੁੱਤ, ਮੈਂ ਕਿਹੜਾ ਅੱਜ ਪਹਿਲੇ ਦਿਨ ਚੱਲੀ ਆਂ। ਪੈਰੀ ਗਾਇਆ ਰਾਹ ਏ। 10-15 ਮਿੰਟਾਂ ਵਿੱਚ ਹੀ ਨੇੜੇ ਦੇ ਸ਼ਹਿਰ ਡਾਕਟਰ ਕੋਲ ਪਹੁੰਚ ਗਈ ਆਂ। ਡਾਕਟਰ ਨੇ ਦਵਾਈ ਦਿੱਤੀ, ਕੁਝ ਚਿਰ ਉੱਥੇ ਰੋਕਿਆ। ਕੁੜੀ ਦਾ ਬੁਖਾਰ ਉਤਰ ਗਿਆ ਤੀਜੇ ਦਿਨ ਫਿਰ ਆਉਣ ਲਈ ਆ ਕੇ ਡਾਕਟਰ ਨੇ ਕੁਝ ਦਵਾਈ ਘਰ ਵਾਸਤੇ ਦੇ ਦਿੱਤੀ ਬੁਖਾਰ ਉਤਰਨ ਤੋਂ ਬਾਅਦ ਕੁੜੀ ਦੀਆਂ ਅੱਖਾਂ ਜਿਹੀਆਂ ਖੁੱਲ੍ਹ ਗਈਆਂ ਪੋਤੀ ਨੂੰ ਦੇਖ ਕੇ ਤਾਈ ਦੀ ਜਾਨ ਵਿੱਚ ਜਾਨ ਆਈ ਕੌਣ ਕਹਿੰਦੇ ਈਆਂ ਪੁੱਤਾਂ ਨਾਲੋਂ ਘੱਟ ਹੁੰਦੀਆਂ ਨੇ ਪੁੱਤ ਹਜੇ ਆਖੇ ਨਾ ਲੱਗਣ ਪਰ ਈਆਂ ਤਾਂ ਬਿਨਾ ਕਈ ਕੰਮ ਕਰ ਦਿੰਦੀਆਂ ਨੇ ਤਾਈ ਬੱਸ ਕਰੋ ਫੇਰ ਕੀ ਹੋਇਆ ਮੈਂ ਘਰੇ ਵਿਹਲੀ ਸੀ ਤਾਈ ਨੇ ਫਿਰ ਅਸੀਸਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਅੱਗੇ ਸੜਕ ਤੇ ਕਾਫੀ ਭੀੜ ਸੀ ਗਗਨ ਨੇ ਸਕੂਟੀ ਰੋਕ ਦਿੱਤੀ ਤਾਈ ਨੇ ਕਿਸੇ ਨੂੰ ਪੁੱਛਿਆ ਤਾਂ ਪਤਾ ਲੱਗਿਆ ਕਿ ਕਿਸ ਅਗਵਾਂਡ ਪਿੰਡ ਦਾ ਮੁੰਡਾ ਬੇਸੁਰਤ ਹੋਇਆ ਪਿਆ ਲੋਕ ਆ ਕੇ ਰਹੇ ਸਨ ਕਿ ਨਸ਼ਾ ਵਧ ਖਾ ਗਿਆ ਦੇਖਦੇ ਹੀ ਦੇਖਦੇ ਪਿੰਡ ਦੇ ਸਿਆਣੇ ਬੰਦੇ ਉਸ ਨੂੰ ਚੁੱਕ ਕੇ ਹਸਪਤਾਲ ਲੈ ਗਏ ਦੇਖ ਕੇ ਮਨ ਉਦਾਸ ਵੀ ਹੋ ਗਿਆ ਇਹੋ ਜਿਹੇ ਕਮਜ਼ੋਰ ਮਨਵਾਲਿਆਂ ਨੇ ਹੀ ਸਾਰਾ ਪੰਜਾਬ ਬਦਨਾਮ ਕਰ ਦਿੱਤਾ ਸਮੱਸਿਆ ਦਾ ਹੱਲ ਲੱਭਣ ਦੀ ਥਾਂ ਸਮੱਸਿਆ ਨੂੰ ਭੁਲਾਉਣ ਲਈ ਨਸ਼ੇ ਦਾ ਸਹਾਰਾ ਲੈਂਦੇ ਨੇ ਇਹ ਕਾ ਸਮੱਸਿਆ ਤਾਂ ਛੁਟਕਾਰਾ ਪਾਉਣ ਲਈ 10 ਹੋਰ ਖੜੀਆਂ ਕਰ ਲੈਂਦੇ ਨੇ ਉਹ ਸੋਚ ਰਹੀ ਸੀ ਹੇ ਰੱਬਾ ਜਾਨ ਬਚ ਜੇ ਵਿਚਾਰੇ ਦੀ ਚੰਦਰੇ ਨਸ਼ਿਆਂ ਨੇ ਤਾਂ ਰਾਜਕੁਮਾਰਾਂ ਵਰਗੇ ਪੁੱਤ ਖਾਲੇ ਤਾਂ ਇਹਨੇ ਵੱਡਾ ਸਾਰਾ ਹੋਕਾ ਲੈਂਦਿਆਂ ਆਖਿਆ ਗगन ਪਤਾਨੀ ਕੀ ਸੋਚ ਰਹੀ ਸੀ ਉਸਨੇ ਸ਼ਾਇਦ ਤਾਈ ਦੀ ਗੱਲ ਸੁਣੀ ਹੀ ਨਹੀਂ ਪਰ ਘਰ ਪਹੁੰਚ ਕੇ ਫਿਰ ਤਾਈ ਸ਼ੁਰੂ ਹੋ ਗਈ ਪੁੱਤ ਤੈਨੂੰ ਨਹੀਂ ਪਤਾ ਤੂੰ ਮੁੰਡਿਆਂ ਨਾਲ ਵੱਧ ਕੇ ਕੰਮ ਕੀਤੇ ਮੁੰਡਾ ਤਾਂ ਮੇਰਾ ਰੱਜਿਆ ਪਿਆ ਅੱਗ ਗਮਾਂਡੀਆਂ ਦੇ ਮੁੰਡੇ ਨੂੰ ਹੱਥ ਜੋੜੇ ਵਿ ਲੈ ਜਾ ਬਚਾ ਦੇ ਮੇਰੀ ਪੋਤੀ ਨੂੰ ਖੜਾ ਖੜਾ ਹੀ ਹੱਥ ਮਾਰ ਗਿਆ ਆਖੇ ਮੇਰੇ ਕੋਲ ਟਾਈਮ ਨਹੀਂ ਮੇਰੇ ਦੋਸਤ ਡੀਕਦੇ ਨੇ ਚੰਗਾ ਪੁੱਤ ਜਿਉਂਦੀ ਰਹ ਮੈਂ ਫੇਰ ਆਉਂ ਤੇਰੀ ਮਾਂ ਕੋਲ ਸੌਂਗੀ ਕੁੜੀ ਇਹਨੂੰ ਘਰੇ ਲੈ ਜਾ ਇਹਦੀ ਮਾਂ ਵੀ ਫਿਕਰ ਕਰਦੀ ਹੋ ਤਾਈ ਨੇ ਕੁੜੀ ਨੂੰ ਮੋਢੇ ਲਾ ਕੇ ਚੁੰਨੀ ਦੇ ਪੱਲੇ ਨਾਲ ਉਸ ਦਾ ਸਿਰ ਢੱਕ ਦਿਆਂ ਆਖਿਆ ਤਾਈ 5 ਕੁ ਮਿੰਟ ਬਾਅਦ ਫੇਰ ਮੋੜਾਈ ਲਿਆ ਭੈਣੇ ਮੈਂ ਕਰਵਾ ਦਿੰਨੀ ਆ ਕੋਈ ਕੰਮ ਦਾਇਨੇ ਗਗਨਦੀ ਮਾਂ ਨੂੰ ਪੁੱਛਿਆ ਨਾ ਨਾ ਭੈਣੇ ਤੇਰੀ ਪੋਤੀ ਕਿਵੇਂ ਆ ਦੱਸ ਹੁਣ ਠੀਕ ਐ ਹੁਣ ਤਾਂ ਜਿਉਂਦੇ ਵੱਸਦੇ ਰਹੋ ਮੇਰੀ ਪੋਤੀ ਬਚਾਤੀ ਰੱਬ ਬਚਾਉਣ ਵਾਲਾ ਜੀ ਸਭ ਨੂੰ ਉਹ ਵੀ ਬੰਦਿਆਂ ਵਿੱਚ ਦੀ ਬੋੜਦੇ ਜੀਤਾ ਫੇਰ ਦੱਸਣ ਲੱਗੀ ਜਦੋਂ ਗगन ਹੁਰਾਂ ਦੇ ਪਿਓ ਨੂੰ ਵੇਲ ਨਹੀਂ ਹੁੰਦੀ ਤਾਂ ਇਹਦੀ ਭੂਆ ਹੁਰਾਂ ਦੇ ਸੰਧਾਰੇ ਦੇਣ ਵੀ ਮੈਂ ਗਗਨ ਨੂੰ ਲੈ ਕੇ ਜਾਣੀ ਆ ਜੇ ਕਿਤੇ ਮਾਸੀਆਂ ਮਾਮਿਆਂ ਕੋਲ ਜਾਣਾ ਹੋਵੇ ਤਾਂ ਵੀ ਤੇਰੀਆਂ ਤਾਂ ਤੀਆਂ ਹੀ ਪੁੱਤਾਂ ਵਰਗੀਆਂ ਨੇ ਭੈਣੇ ਅਸੀਂ ਨਹੀਂ ਤਾਈ ਪੁੱਤਾਂ ਵਰਗੀਆਂ ਬਣਨਾ ਗगन ਨੇ ਦੂਰੋਂ ਹੀ ਆਵਾਜ਼ ਮਾਰੀ ਲੈ ਕਰ ਲੈ ਗੱਲ ਤਾਈ ਨੇ ਹੱਸ ਕੇ ਕਿਹਾ ਜੀਤਾ ਤੇ ਤਾਈ ਕਿੰਨਾ ਚਿਰ ਗੱਲਾਂ ਕਰਦੀਆਂ ਰਹੀਆਂ ਕਈ ਨਿੱਕੇ ਨਿੱਕੇ ਕੰਮ ਤਾਈ ਨੇ ਕਰਵਾਈ ਗगन ਦੀ ਮਾਂ ਨੇ ਜਾਂਦੀ ਹੋਈ ਨੂੰ ਦੁੱਧ ਦੀ ਗੜਵੀ ਅਤੇ ਕੋਲਾ ਚੌਲਾ ਦਾ ਭਰ ਕੇ ਦੇ ਦਿੱਤਾ ਤਾਈ ਤੁਰੀ ਜਾਂਦੀ ਫਿਰ ਅਸੀਸਾਂ ਦੇਣ ਲੱਗੀ ਜਿਉਂਦੇ ਵਾਸਤੇ ਰਹੋ ਤੰਦਰੁਸਤੀ ਦੇਵੇ ਮਾਲਕ ਰੱਬਾ ਪੂਰ ਲੈ ਜਾਂਦਾ ਇਸ ਘਰ ਤੇ ਵੀ ਤੇਰੇ ਘਰ ਇੱਕ ਆਧਾ ਘਟ ਹੈ ਇੱਕ ਜਵਾਕ ਦੇ ਦਿੰਦਾ ਵਿਚਾਰਿਆਂ ਨੂੰ ਗगन ਨੇ ਸੁਣ ਕੇ ਮੱਥੇ ਤੇ ਹੱਥ ਮਾਰਿਆ ਦੀਦੀ ਇਹ ਦੁਨੀਆ ਨਹੀਂ ਸੁਧਰ ਸਕਦੀ ਨਿੱਕੇ ਨੇ ਹੱਥ ਹਿਲਾਉਂਦਿਆਂ ਆਖਿਆ ਹੌਲੀ ਹੌਲੀ ਫਰਕ ਪਊ ਪੁੱਤ ਪਹਿਲਾਂ ਨਾਲੋਂ ਬਹੁਤ ਫਰਕ ਹੈ ਲੋਕਾਂ ਦੀ ਸੋਚ ਬਦਲੀ ਹੈ ਜੀਤਾ ਨੇ ਆਖਿਆ ਮਾਂ ਤੂੰ ਆਪਣੀ ਸੋਚ ਬਦਲ ਲੈ ਬਸ ਲੋਕ ਬਦਲਣ ਭਾਵੇਂ ਨਾ ਬਦਲਣ ਗगन ਨੇ ਮਾਂ ਨੂੰ ਘੁੱਟ ਕੇ ਜੱਫੀ ਪਾਉਂਦਿਆਂ ਕਿਹਾ ਸਭ ਤੋਂ ਛੋਟੀ ਕੁੜੀ ਵੀ ਪਿਓ ਦੇ ਨਾਲ ਖੇਤੋਂ ਆ ਗਈ ਸੀ ਮੈਂ ਵੀ ਮੈਂ ਵੀ ਕੈਂਦੀ ਪੱਜੀ ਪੱਜੀ ਆਈ ਅਤੇ ਮਾਂ ਨੂੰ ਚਿੰਬੜ ਗਈ ਕਿੰਨੇ ਧੀਆਂ ਨੇ ਮਾਂ ਨੂੰ ਜਿਵੇਂ ਆਪਣੀ ਬੁੱਕਲ ਵਿੱਚ ਲੁਕੋ ਲਿਆ ਦੇਖਿਓ ਕਿਤੇ ਆਪਣਾ ਤਾਂ ਘਰ ਵੀ ਪੁਰਾਣਾ ਕਿਤੇ ਕੰਦਾ ਨਾ ਹਿਲਾ ਦਿਓ ਗगन ਦੇ ਪਾਪੂ ਨੇ ਹੱਸਦਿਆਂ ਆਖਿਆ ਵੇੜੇ ਵਿੱਚ ਲੱਗੇ ਨਿੰਮ ਦੀਆਂ ਟਾਹਣੀਆਂ ਤੇ ਚਹਿਕਦਿਆਂ ਬੁਲਬੁਲਾ ਤੇ ਚਿੜੀਆਂ ਨੇ ਵੀ ਆਪਣੀਆਂ ਪਿਆਰੀਆਂ ਆਵਾਜ਼ਾਂ ਵਿੱਚ ਪਰਵਾਰ ਦੀ ਖੁਸ਼ੀ ਵਿੱਚ ਸ਼ਾਮਲ ਹੋਣ ਦੀ ਗਵਾਹੀ ਭਰੀ